ਗੱਜ ਕੇ ਬਲਾਈਏ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਅਸੀਂ ਬਹੁਤ ਧੰਨਵਾਦੀ ਹਾਂ ਸਾਡੇ ਕਪੂਰਥੀ ਸ਼ਾਨ ਸਾਡੇ ਦਿਲਾਂ ਦੀ ਧੜਕਣ ਸਾਡੇ ਬਹੁਤ ਹੀ ਸਤਿਕਾਰਯੋਗ ਮਾਨਯੋਗ ਰਾਣਾ ਗੁਰਜੀਤ ਸਿੰਘ ਜੀ ਐਮਐਲਏ ਸਾਹਿਬ ਕਪੂਰਥਲਾ ਉਹਨਾਂ ਦੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਮੈਡਮ ਰਾਜਵੰਸ ਕੋਹ ਰਾਣਾ ਜੀ ਐਕਸ ਐਮਐਲਏ ਸਾਹਿਬ ਸਾਡੇ ਮੇਅਰ ਸਾਹਿਬ ਕਲਵੰਤ ਕੌਰ ਜੀ ਔਰ ਸਾਡੇ ਭਾਬੀ ਜੀ ਹਰਜੀਤ कौर ਐਮਸੀ ਸਹਿਬਾਨ ਸਾਡਾ ਵੱਡਾ ਵੀਰ ਦੀਪਕ ਸਲਵਾਨ ਜੀ ਕੁਲਦੀਪ ਸਿੰਘ ਜੀ ਸਾਡਾ ਯੂਥ ਦਾ ਪ੍ਰਧਾਨ ਜਤਿਨ ਜੀ ਬਲਜੀਤ ਕਾਲਾ ਜੀ ਨਰੈਣ ਬ੍ਰਿਸ਼ਟ ਜੀ ਔਰ ਸਾਡੇ ਬਹੁਤ ਸਤਿਕਾਰਯੋਗ ਮਨਪ੍ਰੀਤ ਮਨੀ ਮੰਗਰ ਜੀ ਮੇਰਾ ਛੋਟਾ ਵੀਰ ਅਜਮੇਰ ਸਿੰਘ ਸਣੀ ਔਰ ਮੇਰੇ ਵਾਈਫ ਨਰਜੀਤ ਕੌਰ ਜੀ ਔਰ ਉਸ ਤੋਂ ਵੀ ਬਹੁਤ ਸਤਿਕਾਰਯੋਗ ਤੁਸੀਂ ਜੋ ਸੰਗਤ ਦੇ ਰੂਪ ਵਿੱਚ ਬੈਠੇ ਹੋ ਤੁਹਾਡਾ ਸਾਡੇ ਤੇ ਬਹੁਤ ਵੱਡਾ ਮਾਣ ਹੈ ਤੁਸੀਂ ਹਮੇਸ਼ਾ ਹੀ ਸਾਨੂੰ ਬਹੁਤ ਸਤਿਕਾਰ ਦਿੱਤਾ ਬਹੁਤ ਮਾਣ ਦਿੱਤਾ ਸਾਡੇ ਪ੍ਰਵਾਪ ਤੇ ਹਮੇਸ਼ਾ ਬਹੁਤ ਹੱਥ ਰੱਖਿਆ ਗੁਰੂ ਮਹਾਰਾਜ ਦੀ ਕਿਰਪਾ ਹੈ ਕਿ ਤੁਸੀਂ ਸਾਨੂੰ ਹਮੇਸ਼ਾ ਜੋ ਵੀ ਅਸੀਂ ਤੁਹਾਨੂੰ ਬੇਨਤੀ ਕੀਤੀ ਤੁਸੀਂ ਸਾਡੇ ਸਿਰ ਤੇ ਹੱਥ ਰੱਖਿਆ ਸਾਡਾ ਮਾਣ ਵਧਾਇਆ ਔਰ ਅਸੀਂ ਧੰਨਵਾਦੀ ਹਾਂ ਰਾਣਾ ਗੁਰਜੀਤ ਸਿੰਘ ਜੀ ਦੇ ਜਿਨ੍ਹਾਂ ਨੇ ਸਾਨੂੰ ਇਸ ਕਾਬਲ ਸਮਝਿਆ ਸਾਨੂੰ ਐਮਸੀ ਦੀਆਂ ਟਿਕਟਾਂ ਦਿੱਤੀਆਂ ਔਰ ਤੁਸੀਂ ਇਹ ਜੋ ਰਾਣਾ ਗੁਰਜੀਤ ਸਿੰਘ ਨੇ ਮਾਣ ਬਖਸ਼ਿਆ ਸੀ ਉਸ ਨੂੰ ਵਧਾਇਆ ਔਰ ਸਾਨੂੰ ਐਮਸੀ ਬਣਾਇਆ ਸਾਡੇ ਵੀਰ ਨੂੰ ਐਮਸੀ ਬਣਾਇਆ ਅਸੀਂ ਤੁਹਾਡੇ ਬਹੁਤ ਧੰਨਵਾਦੀ ਹਾਂ ਔਰ ਤੁਹਾਡੇ ਸ਼ੁਕਰਗੁਜ਼ਾਰ ਹਾਂ ਤੁਹਾਡੇ ਕਰਜ਼ਦਾਰ ਹਾਂ ਹਮੇਸ਼ਾ ਤੁਹਾਡੇ ਰਿਣੀ ਰਵਾਂਗੇ ਜਿ ਤੁਸੀਂ ਹਮੇਸ਼ਾ ਹੀ ਜਦੋਂ ਤੋਂ ਰਾਣਾ ਗੁਰਜੀਤ ਸਿੰਘ ਜੀ ਕਪੂਰਥਲੇ ਵਿੱਚ ਇਲੈਕਸ਼ਨ ਲੜੇ ਆ ਜੇ ਉਹਨਾਂ ਦਾ ਪਰਿਵਾਰ ਕੋਈ ਵੀ ਇਲੈਕਸ਼ਨ ਲੜਿਆ ਤੁਸੀਂ ਹਮੇਸ਼ਾ ਹੀ ਜਿਤਾਇਆ ਉਹਨੇ ਰਾਣਾ ਗੁਰਜੀਤ ਸਿੰਘ ਜੀ ਨੂੰ ਖੁਦ ਵੀ ਪਤਾ ਹੈ ਕਿ ਹਮੇਸ਼ਾ ਹੀ ਜੀਤਨਗਰ ਵਿੱਚੋਂ ਕਾਂਗਰਸ ਪਾਰਟੀ ਜਿੱਤ ਹੋਈ ਯਾਰ ਉਹ ਰਾਣਾ ਗੁਰਜੀਤ ਸਿੰਘ ਦੀ ਜਿੱਤ ਹੋਈ ਜਿੱਤ ਕਿਉਂ ਹੋਈ ਆ 2 ਮਿੰਟ ਰਾਣਾ ਜੀ ਮੈਂ ਤੁਹਾਨੂੰ ਬੇਨਤੀਆਂ ਕਰਨੀਆਂ ਕਿ ਤੁਸੀਂ ਸਭ ਤੋਂ ਪਹਿਲਾਂ ਜਿਹੜਾ ਜੀਤਨਗਰ ਜਾਨਾ ਇਹ ਜੀਤਨਗਰ ਨਹੀਂ ਸਗਾ ਇਸ ਮੁਹੱਲੇ ਵਿੱਚ ਕਦੀ ਕਿਸੇ ਵੀ ਦਰਸਤੇ ਚਿੱਠੀ ਕਦੀ ਚੋੜਵਾਲ ਦੇ ਰਸਤੇ ਚਿੱਠੀ ਆਉਂਦੀ ਸੀ ਕਦੀ ਸਾਡਾ ਪਹਿਲਾ ਇਲਾਕਾ ਤਲੋਕਪੁਰ ਨਾਲ ਵੀ ਰਿਹਾ ਤਲੋਕਪੁਰ ਤੇ ਵੀ ਚਿੱਠੀ ਆਉਂਦੀ ਸੀ ਔਰ ਕਦੀ ਕਾਦੂਪੁਰ ਦੇ ਰਸਤੇ ਵੀ ਚਿੱਠੀ ਆਉਂਦੀ ਪਰ ਤੁਸੀਂ ਕਬੂਤਲੇ ਵਿੱਚ ਆਏ ਇੱਥੇ ਦੇ ਲੋਕਾਂ ਦੀਆਂ ਦਰਦਾਂ ਨੂੰ ਸਮਝਿਆ ਔਰ ਸਾਡੇ ਮਹੱਲੇ ਨੂੰ ਸ਼ਹਿਰ ਵਿੱਚ ਲਿਆਂਦਾ ਸਾਡੇ ਮਹੱਲੇ ਨੂੰ ਐਮਸੀ ਦੀਆਂ ਚੋਣਾਂ ਦੇ ਵਿੱਚ ਲੈ ਕੇ ਆਏ ਉਸ ਤੋਂ ਬਾਅਦ ਤੁਸੀਂ ਬਹੁਤ ਇਹ ਕੰਮ ਕਰਾਇਆ ਜਿਹੜੇ ਅਸੀਂ ਮੇਰੀ ਉਮਰ 43 ਸਾਲ ਦੀ ਅਸੀਂ ਉਦੋਂ ਤੋਂ ਲੈ ਕੇ ਪਹਿਲੀ ਵਾਰੀ ਦੇਖਿਆ ਕਿ ਐਸਾ ਜੀਤ ਰਗੜਦੀਆਂ ਸੜਕਾਂ ਗਲੀਆਂ ਬਣੀਆਂ ਔਰ ਤੁਸੀਂ ਬਣਾਈਆਂ ਇਹ ਤੁਹਾਡੀ ਦੇਣ ਆ ਦੇਣ ਕਿਦਾਵਾ ਕਿ ਇਹ ਸੰਗਤ ਜੇਤੀ ਕੀਤੀ ਤੇ ਜਿਹੜੀ ਸੰਗਤ ਬੈਠੀ ਆ ਇਹਨਾਂ ਨੇ ਤੁਹਾਨੂੰ ਚੁਣ ਕੇ ਭੇਜਿਆ ਔਰ ਹਮੇਸ਼ਾ ਹੀ ਚੁਣਿਆ ਔਰ ਗਾਂਵੀ ਅਸੀਂ ਤੁਹਾਨੂੰ ਵਿਸ਼ਵਾਸ ਦਵਾਉਣੇ ਆ ਕਿ ਤੁਹਾਨੂੰ ਹਮੇਸ਼ਾ ਹੀ ਵੱਧ ਤੋਂ ਵੱਧ ਵੋਟਾਂ ਪਉਣਗੇ ਤੇ ਬਹੁਤ ਵੱਡੀ ਲੀਡ ਜੋਤੀ ਰਾਣਾ ਗੁਰਜੀਤ ਸਿੰਘ ਜੀ ਦੀ ਹੋਊਗੀ ਔਰ ਪੰਜਾਬ ਵਿੱਚ ਰੁਕੀ ਇਹ ਗੱਲਾਂ ਕਰਨ ਗਿਆ ਕਿ ਜੇ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਕੋਈ ਜਿੱਤ ਹੋਈ ਆ ਤਾਂ ਸਭ ਤੋਂ ਵੱਡੀ ਰਾਣਾ ਗੁਰਜੀਤ ਸਿੰਘ ਜੀ ਕਪੂਰਥਾ ਤੋਂ ਜਿੱਤ ਹੋਵੇਗੀ ਉਹ ਸਭ ਤੋਂ ਵੱਡਾ ਵੋਟਰ ਰਾਣਾ ਗੁਰਜੀਤ ਸਿੰਘ ਜੀ ਨੂੰ ਪਹਿਣ ਗਿਆ ਕਿਉਂਕਿ ਰਾਣਾ ਪਰਿਵਾਰ ਇੱਕ ਉਹ ਪਰਿਵਾਰ ਹੈ ਜੋ ਹਮੇਸ਼ਾ ਸਾਡੇ ਦੁੱਖ ਸੁੱਖ ਵਿੱਚ ਸਾਡੇ ਕਪੂਰਥਲੇ ਵਸਨੀਕਾਂ ਲਈ ਖੜਿਆ ਕੋਈ ਦੁੱਖ ਸੁੱਖ ਹੋਵੇ ਜਾਂ ਕੋਈ ਵੀ ਅਸੀਂ ਸੁਨੇਹਾ ਲਾਇਆ ਹੋਵੇ ਤਾਂ ਉਹਨਾਂ ਦਾ ਪਰਿਵਾਰ ਚੰਡੀਗੜ੍ਹ ਤੋਂ ਚੱਲ ਕੇ ਵੀ ਇੱਥੇ ਸਪੈਸ਼ਲ ਸਾਡੇ ਪ੍ਰੋਗਰਾਮਾਂ ਵਿੱਚ ਪਹੁੰਚਦਾ ਹੈ ਪਰਿਵਾਰ ਦਾ ਕੋਈ ਵੀ ਮੁਖੀ ਰਾਣਾ ਪਰਿਵਾਰ ਦਾ ਕੋਈ ਵੀ ਮੈਂਬਰ ਸਾਡੇ ਹਮੇਸ਼ਾ ਦੁੱਖ ਸੁੱਖ ਵਿੱਚ ਹੁੰਦਾ ਹੈ ਪਰ ਹੁਣ ਉਸ ਤੋਂ ਵੱਡੀ ਗੱਲ ਕਿ ਸਰਤਾਰਪੁਰ ਵੀ ਤੁਹਾਡਾ ਹਲਕਾ ਹੋ ਗਿਆ ਉੱਥੇ ਵੀ ਤੁਸੀਂ ਪੂਰੀ ਦੁਨੀਆ ਵਿੱਚ ਸਿ ਵਿਧਾਨ ਸਭਾ ਇਲੈਕਸ਼ਨ ਦੇ ਵਿੱਚ ਤੁਸੀਂ ਪੂਰੀ ਦੁਨੀਆ ਵਿੱਚ ਛਾਇਓ ਔਰ ਪੂਰੀ ਦੁਨੀਆ ਵਿੱਚ ਤੁਹਾਡੀਆਂ ਗੱਲਾਂ ਹੋਈਆਂ ਉੱਥੋਂ ਤੁਸੀਂ ਆਜ਼ਾਦ ਐਮਐਲਏ ਸਾਡਾ ਵੱਡਾ ਵੀ ਰਾਣਾ ਇੰਦਰ ਪ੍ਰਤਾਪ ਸਿੰਘ ਜਿਤਾਇਆ ਇੱਕ ਚੈਲੰਜ ਕਰਕੇ ਜਿਤਾਉਣਾ ਔਰ ਇਹ ਖਵਾ ਆਮ ਆਦਮੀ ਪਾਰਟੀ ਦੀ ਹੋਵਾ ਪੂਰੀ ਪੰਜਾਬ ਵਿੱਚ ਨਹੀਂ ਪੂਰੀ ਦੁਨੀਆ ਵਿੱਚ ਸੀ ਪਰ ਤੁਸੀਂ ਉਦੋਂ ਚੈਲੰਜ ਕਰਕੇ ਉਹ ਸੀਟ ਜਿੱਤ ਕੇ ਤਾਂ ਦੀ ਛੋੜੀ ਵਿੱਚ ਪਾਈ ਕਿਉਂਕਿ ਸਾਡੇ ਵੀਰ ਨੇ ਰਾਣਾ ਇੰਦਰਪਤੋਪ ਸਿੰਘ ਨੇ ਔਰ ਤੁਸੀਂ ਤਲਬੀਰ ਸਿੰਘ ਜੀਰਾ ਜੀ ਜੋ ਸਾਡੇ ਹਲਕਾ ਖਡੂਰ ਸਾਹ ਤੋਂ ਉਮੀਦਵਾਰ ਨੇ ਉਹਨਾਂ ਨੂੰ ਤੁਹਾਡੀ ਬਦੌਲਤ ਤੇ ਟਿਕਟ ਮਿਲੀ ਹੈ ਔਰ ਤੁਸੀਂ ਉਹਨਾਂ ਨੂੰ ਸਿਲਦਾਨ ਪੇਪਰ ਵੀ ਸਮਰਥਨ ਦਿੱਤਾ ਹੈ ਕਿਉਂਕਿ ਨੌ ਹਲਕੇ ਪੈਂਦੇ ਆ ਇਸ ਹਲਕਾ ਖਡੂਰ ਸਾਹ ਦੀ ਸੀਟ ਦੇ ਵਿੱਚ ਔਰ ਨੌ ਹਲਕਿਆਂ ਵਿੱਚ ਤੁਹਾਡਾ ਬਹੁਤ ਵੱਡਾ ਪ੍ਰਭਾਵ ਹੈ ਲੋਕ ਤੁਹਾਡੇ ਨਾਲ ਜੁੜੇ ਹੋਏ ਨੇ ਲੋਕ ਤਾਂ ਪੂਰੇ ਪੰਜਾਬ ਵਿੱਚ ਤੁਹਾਡੇ ਨਾਲ ਜੁੜੇ ਹੋਏ ਨੇ ਪਰ ਇਹ ਆ ਕਿ ਇਹ ਤੁਸੀਂ ਸੀਟ ਜਿੱਤ ਗਏ ਇਹ ਤੁਸੀਂ ਸੀਟ ਜਿੱਤ ਨਹੀਂ ਆ ਤੁਸੀਂ ਹੀ ਸਭ ਕੁਝ ਕਰਨਾ ਕਿਉਂਕਿ ਸੀਟ ਇਹ ਤੁਸੀਂ ਦਵਾਈ ਆ ਕਿਉਂਕਿ ਲੋਕਾਂ ਨੂੰ ਗਿਲੇ ਸ਼ਿਕਵੇ ਰਿਹਾ ਕਿ ਸਦਾਣਾ ਜੀ ਨੇ ਇਲੈਕਸ਼ਨ ਲੜਨੀ ਸੀ ਲੜੇ ਨਹੀਂ ਪਰ ਰਾਣਾ ਜੀ ਨੇ ਇਹ ਗੱਲ ਕਹੀ ਕਿ ਇੰਦਰ ਵੀ ਮੇਰਾ ਬੇਟਾ ਤੇ ਤਲਬੀਰ ਸਿੰਘ ਜੀ ਦਾ ਵੀ ਮੇਰਾ ਬੇਟਾ ਹੀ ਆ ਜਿੱਦਾਂ ਦਾ ਮੈਨੂੰ ਇੰਦਰ ਆ ਉਦਾਂ ਦਾ ਹੀ ਮੈਨੂੰ ਕੁਲਵੀਰ ਸਿੰਘ ਜੀ ਦਾ ਵਾ ਇਸ ਕਰਕੇ ਆਪਾਂ ਇਹ ਹੀ ਦੇਖਣਾ ਕਿ ਰਾਣਾ ਗੁਰਜੀਤ ਸਿੰਘ ਜੀ ਨੂੰ ਹੀ ਆਪਾਂ ਵੋਟ ਪਾਉਣੀ ਆ ਆਪਾਂ ਕੁਲਵੀਰ ਸਿੰਘ ਜੀਰਾ ਜੀ ਨੂੰ ਇੱਥੋਂ ਜਿਤਾਉਣਾ ਆ ਉਹ ਰਾਣਾ ਗੁਰਜੀਤ ਸਿੰਘ ਜੀ ਦਾ ਇਕੱਲ ਇਨਾਮ ਪਹਿਲਾਂ ਵੀ ਅੱਜ ਤੋਂ 25 ਸੌ ਤੋਂ ਪਹਿਲਾਂ ਤੁਸੀਂ ਬਹੁਤ ਬਹੁਤ ਵੱਡਾ ਯੋਗਦਾਨ ਦਿੱਤਾ ਬਹੁਤ ਵੋਟਾਂ ਪਾ ਕੇ ਜਿਤਾਇਆ ਹਮੇਸ਼ਾ ਹੀ ਜਿਤਾਇਆ ਆ ਤੇ ਅੱਜ ਵੀ ਰਿਕਾਰਡ ਤੋੜ ਵੋਟਾਂ ਪਾ ਕੇ ਆਪਾਂ ਰਾਣਾ ਗੁਰਜੀਤ ਸਿੰਘ ਨੂੰ ਜਿਤਾਉਣਾ ਆ ਆਪਣੇ ਵਾਰਡ ਵਿੱਚੋਂ ਨਹੀਂ ਆਪਣੇ ਏਰੀਏ ਵਿੱਚੋਂ ਵੀ ਆਪਾਂ ਸਾਰੇ ਹੀ ਸਰਦਾਨਪੁਰ ਚੋਂ ਜਾਂ ਖਡੂਰ ਸਾਹਿਬ ਜਿਹੜਾ ਵੀ ਹਲਕਾ ਪੈਂਦਾ ਜਿੱਥੇ ਵੀ ਆਪਣੇ ਰਿਸ਼ਤੇਦਾਰ ਪੈਂਦੇ ਜਾਂ ਕੋਈ ਆਪਣਾ ਭੈਣ ਭਾਈ ਰਹਿੰਦਾ ਆਪਾਂ ਉਹਨਾਂ ਨੂੰ ਬੇਨਤੀ ਕਰਦੀ ਆ ਕਿ ਵੋਟ ਤੋਂ ਵੱਧ ਵੋਟਾਂ ਜੜੀਆਂ ਕਾਨੂੰਨ ਸਪਾਰਟੀ ਨੂੰ ਪਾ ਕੇ 1 ਜੂਨ ਨੂੰ ਵੋਟਾਂ ਪਾ ਕੇ ਆਪਾਂ ਤਲਬੀਰ ਸਿੰਘ ਜੀਰੋ ਜੀ ਨੂੰ ਕਾਮਯਾਬ ਬਣਾਉਣਾ ਔਰ ਰਾਣਾ ਗੁਰਜੀਤ ਸਿੰਘ ਜੀ ਦਾ ਪਤਾ ਲੱਗਣਾ ਚਾਹੀਦਾ ਕਿ ਰਾਣਾ ਗੁਰਜੀਤ ਸਿੰਘ ਵੀ ਧਾਕਰ ਜਰਨੈਲ ਆ ਔਰ ਪੰਜਾਬ ਵਿੱਚ ਸਾਧ ਤੋਂ ਵੱਧ ਲੀਡਰਾਂ ਵਿੱਚ ਰਾਣਾ ਜੀ ਸਾਹਿਬ ਤੋਂ ਸਾਡੇ ਮੋਰੇ ਸਾਡੇ ਤੁਹਾਡੇ ਚਰਨਾਂ ਨੇ ਇਸ ਕਰਕੇ ਮੇਰੀਆਂ ਬੇਨਤੀਆਂ ਨੂੰ ਪਰਵਾਹ ਕਿਉਂ ਕਿਉ ਤੁਸੀਂ ਹਮੇਸ਼ਾ ਹੀ ਸਾਨੂੰ ਮਾਣ ਬਖਸ਼ਿਆ ਚਾਹੇ ਐਮਸੀ ਦੀ ਚੋਣ ਹੋਵੇ ਚਾਹੇ ਐਮਐਲਏ ਸਾਹਿਬ ਨੇ ਜਾਂ ਚਾਹੇ ਐਮਪੀ ਦੀ ਚੋਣ ਨੇ ਹਮੇਸ਼ਾ ਹੀ ਤੁਸੀਂ ਇਥੋਂ ਕਾਂਗਰਸ ਪਾਰਟੀ ਨੂੰ ਦਿਖਾਇਆ ਵਾ ਮੇਰੀ ਤੁਹਾਡੇ ਚਰਨਾਂ ਵਿੱਚ ਸੰਗਤ ਦੇ ਰੂਪ ਵਿੱਚ ਤੁਸੀਂ ਬੈਠੇ ਹੋ ਤੁਹਾਨੂੰ ਬੇਨਤੀ ਆ 1 ਜੂਨ ਨੂੰ ਵੱਧ ਤੋਂ ਵੱਧ ਵੋਟਾਂ ਪਾ ਗਏ ਸਰਦਾਰ ਕੁਲਬੀਰ ਸਿੰਘ ਜੀ ਜਿਹੜੇ ਸਾਡੇ ਹਲਕਾ ਖਡੂਰ ਸਾਹਿਬ ਤੋਂ ਕੈਂਡੀਡੇਟ ਨੇ ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿੱਤੋੜਾ ਨਾ ਉਹ ਰਾਣਾ ਗੁਰਜੀਤ ਸਿੰਘ ਜੀ ਦਾ ਮਾਣ ਆਪਾਂ ਵਧਾਉਣਾ ਆ ਮੈਂ ਇਹਨਾਂ ਲਈ ਸ਼ਬਦਾਂ ਨਾਲ ਰਾਣਾ ਗੁਰਜੀਤ ਸਿੰਘ ਜੀ ਔਰ ਸਾਡੇ ਬਹੁਤ ਸਤਿਕਾਰਯੋਗ ਮੈਡਮ ਰਾਜਵਸ ਕੋ ਰਾਣਾ ਜੀ ਦਾ ਧੰਨਵਾਦ ਕਰਦਾ ਇੱਥੇ ਹੋਂਤੇ ਔਰ ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਵਾ ਕਿ ਰਾਣਾ ਜੀ ਅਜੀਤ ਨਾ ਕਰਦੀ ਫਿਰ ਨਾ ਕਰਿਓ ਇੱਥੇ ਤੁਹਾਡੇ ਨਾਲ ਪਿਆਰ ਕਰਨ ਵਾਲੇ ਬਹੁਤ ਨੇ ਕੋ ਤੁਹਾਡਾ ਆਪਣਾ ਪਰਿਵਾਰ ਆ ਤੇ ਤੁਹਾਨੂੰ ਇੱਕ ਇੱਕ ਵੋਟ ਪਾ ਕੇ ਜਿੱਤੋ ਜਿਤਾਉਣਗੇ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ